ਦੋ ਨਾਅਰੇ ਲਾਵਾਂਗੇ। ਪੰਜਾਬ ਸਰਕਾਰ, ਪੰਜਾਬ ਸਰਕਾਰ, ਕੇਂਦਰ ਸਰਕਾਰ, ਕੇਂਦਰ ਸਰਕਾਰ। ਸਾਥੀਓ, ਅੱਜ ਸਾਰਾ ਦੇਸ਼ ਜਿੰਨੇ ਵੀ ਸਾਡੇ ਟ੍ਰੇਡ ਯੂਨੀਅਨ ਦੇ ਸੱਦੇ ਤੇ ਅੱਜ ਸਾਰੀਆਂ ਸੰਸਥਾਵਾਂ ਦੇ ਆਗੂ, ਸਾਰੀਆਂ ਸੰਸਥਾਵਾਂ ਇਸ ਮੁਕਾਮ ਤੇ ਪਹੁੰਚ ਕੇ ਬਹੁਤ ਹੀ ਖੁਸ਼ੀ ਦਿਲੀ ਨਾਲ ਇਸ ਮੁਕਾਮ ਤੇ ਪਹੁੰਚ ਕੇ ਅੱਜ ਹੜਤਾਲ ਵਿੱਚ ਬੈਠੇ ਹਨ। ਸਾਰਾ ਦੇਸ਼ ਇਹਨਾਂ ਸਰਕਾਰੀ ਨੀਤੀਆਂ ਦੇ ਖਿਲਾਫ ਕੁਰਲਾ ਰਿਹਾ ਹੈ। ਜਿੱਥੋਂ ਤੱਕ ਪੰਜਾਬ ਸਰਕਾਰ ਹੈ, ਉਹ ਕੇਂਦਰ ਸਰਕਾਰ ਦੇ ਹੀ ਨੀਤੀਆਂ ਤੇ ਕੰਮ ਕਰ ਰਹੀ ਹੈ। ਇਸ ਵਾਸਤੇ ਅੱਜ ਆਪਾਂ ਨੂੰ ਸਾਰਿਆਂ ਨੇ ਇੱਥੇ ਇਕੱਠੇ ਹੋ ਕੇ ਇਸ ਤਰ੍ਹਾਂ ਸੜਕਾਂ ਦੇ ਕਿਨਾਰੇ ਤੇ ਬੈਠ ਕੇ ਆਪਣਾ ਰੋਣਾ ਰੋਣ ਦਾ ਮੌਕਾ ਮਿਲਿਆ ਹੈ। ਸੋ ਅਸੀਂ ਜੇਕਰ ਇਸੇ ਤਰ੍ਹਾਂ ਹੀ ਇਕੱਠ ਦਿਖਾ ਕੇ ਸਰਕਾਰ ਦੇ ਖਿਲਾਫ ਲੜਾਈ ਲੜਾਂਗੇ ਤਾਂ ਸਰਕਾਰ ਆਪਣੀਆਂ ਨੀਤੀਆਂ ਤੇ ਝੁੱਕ ਕੇ ਕੁਛ ਨਾ ਕੁਛ ਰਸਤੇ ਤੇ ਆਊਗੀ। ਇਸ ਵਾਸਤੇ ਸਾਨੂੰ ਚਾਹੀਦਾ ਹੈ ਕਿ ਅਸੀਂ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਹੰਭਲਾ ਮਾਰ ਕੇ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਲੜਾਈ ਲੜਦੇ ਰਹੀਏ। ਜਿਸ ਤਰ੍ਹਾਂ ਪਿਛਲੇ ਦਿਨਾਂ ਵਿੱਚ ਮੋਦੀ ਸਰਕਾਰ ਨੇ ਬਾਹਰ ਵਿਦੇਸ਼ੀ ਤਾਕਤਾਂ ਦੇ ਨਾਲ ਡੀਲ ਕਰਕੇ ਆਪਣੇ ਲੋਕਾਂ ਤੇ ਮਾਰੂ ਨੀਤੀਆਂ ਬਣਾ ਕੇ ਉਹਨਾਂ ਨੂੰ ਲਾਗੂ ਕਰਨ ਦਾ ਸਿਲਸਿਲਾ ਬਣਾ ਰਹੀ ਹੈ। ਜਿਸ ਤਰ੍ਹਾਂ ਇਹ ਜਿਹੜੀਆਂ ਨੀਤੀਆਂ ਲਾਗੂ ਕਰੇਗੀ, ਉਹਦੇ ਨਾਲ ਕਿਸਾਨ, ਮਜ਼ਦੂਰ, ਛੋਟੇ ਦੁਕਾਨਦਾਰ, ਖਾਸ ਕਰਕੇ ਜਿਹੜੇ ਪੈਨਸ਼ਨ ਤੇ ਮੁਲਾਜ਼ਮ ਹੈ, ਇਹਨਾਂ ਨੂੰ ਉਹ ਭਿਖਾਰੀ ਬਣਾ ਕੇ ਰੱਖ ਦੇਗੀ, ਕਿਉਂਕਿ ਇਹ ਨਹੀਂ ਪਤਾ ਲੱਗਿਆ ਕਰਨਾ ਕਿ ਇਹ ਸਰਕਾਰੀ ਮੁਲਾਜ਼ਮ ਹੈ ਕਿ ਇਹ ਮਜ਼ਦੂਰ ਹੈ ਜਾਂ ਇਹ ਦਿਹਾੜੀਦਾਰ ਹੈ ਜਾਂ ਇਹ ਕਿਰਤੀ ਲੋਕ ਹੈ। ਉਹ ਸਾਰੇ ਇੱਕੋ ਹੀ ਉਹਨਾਂ ਨੂੰ ਰਸਤੇ 'ਚ ਲਗਾਉਣਾ ਚਾਹੁੰਦੀ ਹੈ। ਇਸ ਵਾਸਤੇ ਆਪਾਂ ਨੂੰ ਸਰਕਾਰ ਦੇ ਖਿਲਾਫ ਇਹੋ ਜਿਹੇ ਮੋਰਚੇ ਲਾਉਂਦੇ ਰਹਿਣਾ ਚਾਹੀਦਾ ਹੈ। ਅੱਗੇ ਜੋ ਸਾਡੇ ਇੱਥੇ ਪੁਲਿਸ ਦੇ, ਅਸੀਂ ਮਹਿਕਮਾ ਪੁਲਿਸ ਵਿੱਚ ਨੌਕਰੀ ਕਰਦੇ ਹੋਏ ਅੱਜ ਸਾਨੂੰ ਇਹ ਮਹਿਸੂਸ ਹੋਇਆ ਕਿ ਵਾਕਿਆ ਹੀ ਜਿਹੜੇ ਸਾਡੇ ਭੈਣ ਭਰਾ ਕਿਰਤੀ ਲੋਕਾਂ ਤੇ ਜਿਹੜਾ ਤਸ਼ੱਦਦ ਹੁਣ ਤੱਕ ਸਾਡੀ ਪੁਲਿਸ ਵੱਲੋਂ ਕੀਤਾ ਜਾਂਦਾ ਸੀ, ਸਿਰਫ ਇਹ ਸਰਕਾਰਾਂ ਦੇ ਇਸ਼ਾਰਿਆਂ ਤੇ, ਕਿਉਂਕਿ ਜਿਹੜੇ ਪੁਲਿਸ ਵਿੱਚ ਕਰਮਚਾਰੀ ਨੇ ਉਹ ਵੀ ਸਾਡੇ ਭੈਣ ਭਰਾ ਨੇ, ਉਹ ਪਰ ਫਿਰ ਵੀ ਉਹਨਾਂ ਨੂੰ ਮਜਬੂਰ ਕਰਕੇ ਤਸ਼ੱਦਦ ਕਰਾਇਆ ਜਾਂਦਾ ਹੈ।
ਹੁਣ ਹਾਜ਼ਰੀ ਲੱਗੀ।
ਤੁਸੀਂ ਆਮ ਹੀ ਹਰ ਰੋਜ਼ ਦੇਖਦੇ ਹੋ ਕਿ ਕਿਸ ਤਰ੍ਹਾਂ ਪੁਲਿਸ ਦਾ ਜਿਹੜਾ ਡੰਡਾ ਹੈ ਸਾਡੇ।